ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਹੈ ਤੁਹਾਡੇ ਨਾਲ, ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹੀਏ ਚਰਚਿਤ ਕਿਸਮਾਂ ਨੇ, ਇਸ ਵਾਰ ਬਹੁਤ ਜ਼ਿਆਦਾ ਇਹਨਾਂ ਦੀ ਡਿਮਾਂਡ ਹੋ ਰਹੀ ਹੈ। ਕਿਸਮਾਂ ਨੇਗੀਆਂ PR 131 ਤੇ PR 126 ਤੇ ਨਾਲ supreme 110, 110 ਝੋਨਾ ਕਹਿੰਦੇ ਨੇ ਜਿਹਨੂੰ ਆਪਾਂ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਗੱਲਬਾਤ ਜਿਹੜੀ ਕਰਨੀ ਆ ਉਹ ਇਹਨਾਂ ਦੇ ਝਾੜ ਬਾਰੇ, ਟਾਈਮ ਪੀਰੀਅਡ ਬਾਰੇ ਤੇ ਕਦੋਂ ਇਹਨਾਂ ਦੀ ਪਨੀਰੀ ਰਲਾਈਏ ਉਹਦੇ ਬਾਰੇ। ਤਾਂ ਵੀਡੀਓ ਨਾਲ ਬਣੇ ਰਹੋ ਕਿਸਾਨ ਵੀਰੋ, ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਇਹਨਾਂ ਦੀ ਸਾਂਝੀ ਕਰਾਂਗੇ। ਤਾਂ ਕਿਸਾਨ ਵੀਰੋ, PR 126 ਬਾਰੇ ਆਪਾਂ ਗੱਲਬਾਤ ਪਹਿਲਾਂ ਕਰਦੇ ਹਾਂ। ਤਾਂ ਕਿਸਾਨ ਵੀਰੋ, ਯੂਨੀਵਰਸਿਟੀ ਦੇ ਕਹਿਣ ਮੁਤਾਬਕ ਇਹ 95 ਕੁ ਦਿਨ ਲੈਂਦੀ ਹੈ ਕਿਸਮਾਂ, ਪਰ 95 ਦਿਨ ਇਹ ਕਦੇ ਨਹੀਂ ਲੈਂਦੀ, ਇਹ 100 ਤੋਂ ਪਲੱਸ ਹੀ ਦਿਨ ਲੈਂਦੀ ਆ। ਤੁਸੀਂ ਜਦੋਂ ਇਹ ਝੋਨਾ ਲਾਉਣਾ, ਇਹਦੀ ਝੋਨੇ ਦੀ ਪਨੀਰੀ ਲਗਭਗ ਲਗਭਗ 25 ਤੋਂ ਲੈ ਕੇ 30 ਦਿਨ ਦੇ ਵਿੱਚ ਹੀ ਹੋਵੇ। 25 ਕੁ ਦਿਨ ਦੀ ਇਹਦੀ ਪਨੀਰੀ ਤੁਸੀਂ ਖੇਤ ਦੇ ਵਿੱਚ, 25-26 ਦਿਨ ਦੀ ਪਨੀਰੀ ਇਹਦੀ ਖੇਤ ਦੇ ਵਿੱਚ ਲਗਾਓ। ਤਾਂ ਹੁਣ ਪਨੀਰੀ ਬੀਜਣ ਦਾ ਕਿਸਾਨ ਵੀਰੋ ਝੰਜਟ ਜਿਹੜਾ ਹੁਣ ਤੁਹਾਡੇ ਦਿਮਾਗ ਦੇ ਵਿੱਚ ਕੀੜਾ ਉਹ ਨਿਕਲ ਜੂ। ਮੰਨ ਕੇ ਚਲੋ ਜੇ ਤੁਸੀਂ 10 ਜੁਲਾਈ ਨੂੰ ਝੋਨਾ ਲਾਉਣਾ ਤਾਂ ਤੁਸੀਂ 15 ਜੂਨ ਨੂੰ ਇਹਦੀ ਪਨੀਰੀ ਬੀਜ ਦਿਓ। ਠੀਕ ਹੈ, ਇਹ ਗੱਲ ਕਲੀਅਰ ਹੈ। ਪਨੀਰੀ ਦੇ ਦਿਨ ਇਹਦੇ ਤੁਹਾਨੂੰ ਦੱਸਤੇ ਤੇ ਝੋਨੇ ਦਾ ਝਾੜ ਬਹੁਤ ਸ਼ਾਨਦਾਰ ਹੈ, ਸਾਰਿਆਂ ਨੇ ਦੇਖ ਹੀ ਚੁੱਕੇ ਨੇ। ਤੇ ਅੱਗੇ ਆ ਜਾਂਦੇ ਕਿਸਾਨ ਵੀਰੋ PR 131, ਇਹਦੀ ਪਨੀਰੀ ਬਾਰੇ ਬਹੁਤ ਭੱਬਲ ਭੂਸਾ ਪਿਆ ਹੋਇਆ। ਤਾਂ ਕਿਸਾਨ ਵੀਰੋ, ਇਹਦਾ ਬੈਸਟ ਟਾਈਮ ਆ ਜਿਹੜਾ 25 ਜੂਨ ਤੋਂ ਲੈ ਕੇ 5 ਜੁਲਾਈ ਤੱਕ ਇਹਦਾ ਸਭ ਤੋਂ ਵਧੀਆ ਬੈਸਟ ਟਾਈਮ ਹੈ। 25 ਜੂਨ ਤੋਂ ਲੈ ਕੇ ਮੇਨ ਟਾਈਮ ਜਿੱਦਾਂ ਆਪਾਂ ਕਹੀਏ 30 ਕੁ ਜੂਨ ਦੇ ਆਸ-ਪਾਸ 2-4 ਦਿਨਾਂ 'ਚ ਜੇ ਝੋਨਾ ਲੱਗੇ ਤਾਂ ਬੰਪਰ ਝਾੜ ਦਿੰਦਾ। ਤਾਂ ਹੁਣ ਕਿਸਾਨ ਵੀਰੋ, ਇਹਦੀ ਪਨੀਰੀ ਆ ਜਿਹੜੀ ਉਹਨੂੰ ਰਲਾਉਣ ਦਾ ਜਿਹੜਾ ਸਹੀ ਸਮਾਂ ਗਾ ਲਾਉਣ ਦਾ ਖੇਤ ਦੇ ਵਿੱਚ ਜਿਹੜਾ ਕਹਿ ਦਈਏ ਆਪਾਂ 30 ਤੋਂ ਲੈ ਕੇ 35 ਦਿਨ ਦਾ, 30 ਦਿਨ ਦੀ ਪਨੀਰੀ ਮੰਨ ਕੇ ਚਲੋ ਤੁਸੀਂ, ਜੇ ਤੁਸੀਂ 1 ਜੁਲਾਈ ਨੂੰ ਝੋਨਾ ਲਾਉਣਾ ਤਾਂ ਤੁਸੀਂ 30 ਮਈ ਨੂੰ ਉਹਦੀ ਪਨੀਰੀ ਖੇਤ ਦੇ ਵਿੱਚ ਉਹ ਬੀਜ ਦਿਓ। ਠੀਕ ਹੈ, ਕਲੀਅਰ ਹੈ। supreme 110 ਹੈ ਜਿਹੜਾ, ਇਸੇ ਤਰ੍ਹਾਂ ਤੁਸੀਂ ਉਹਦੀ 30-32 ਦਿਨ ਦੀ ਪਨੀਰੀ ਖੇਤ ਦੇ ਵਿੱਚ ਜੇ ਲਾਉਣੀ ਆ ਤਾਂ ਤੁਸੀਂ ਲਾਉਣ ਤੋਂ ਜਿਹੜਾ ਉਹਨੂੰ ਜਿੱਦਾਂ ਆਪਾਂ ਕਹਿ ਦਈਏ ਵੀ 1 ਮਹੀਨਾ ਪਹਿਲਾਂ ਉਹਦੀ ਪਨੀਰੀ ਬੀਜੋ। ਟਾਈਮ ਪੀਰੀਅਡ ਉਹਦਾ ਵੀ PR 131 ਵਾਲਾ ਹੀ ਆ।
ਮੰਨ ਕੇ ਚਲੋ 27 28 ਜੂਨ ਦੇ ਤਕਰੀਬਨ ਉਹ ਲੱਗੇ, ਵਧੀਆ ਝਾੜ ਦਿੰਦਾ ਗਾ। ਤੇ ਬਾਕੀ ਕਿਸਾਨ ਵੀਰੋ, PR 131 ਬਾਰੇ ਬਹੁਤ ਜ਼ਿਆਦਾ ਵੱਡਾ ਰੁਝਾਨ ਇਸ ਵਾਰ ਚੱਲ ਰਿਹਾ ਹੈਗਾ। ਝਾੜ ਇਹਦਾ ਕਿਸਾਨ ਵੀਰੋ ਜਿਹੜਾ ਪਿਛਲੇ ਸਾਲ ਮਿਲਿਆ, ਆਪਾਂ ਇਕੱਲਾ ਉਹ ਨਾ ਦੇਖੋ, ਕਿਉਂਕਿ ਇਹਨੇ ਪਿਛਲੇ 2 ਸਾਲ ਹੱਥ ਧਵਾਏ ਨੇ, ਪਿਛਲੇ ਸਾਲ ਇਹਨੇ ਝਾੜ ਵਧੀਆ ਦਿੱਤਾ। ਮਾਦਰੇ ਬੂਟਿਆਂ ਦੀ ਬਿਮਾਰੀ ਦੇ ਵਿੱਚ ਸਭ ਤੋਂ ਵੱਡਾ ਰੋਲ ਸੀਗਾ ਜਿਹੜਾ ਉਹ PR 131, 121, 114, Pusa 44 ਤੇ ਕੁਛ ਹੱਦ ਤੱਕ PR 126 'ਚ ਵੀ ਉਹ ਬੂਟੇ ਆ ਗਏ ਸੀ। ਤੇ ਉਹ ਗੱਲਾਂ ਤੁਸੀਂ ਛੱਡ ਕੇ ਕਿਸਾਨ ਵੀਰੋ, PR 131 ਜੇ ਲਾਉਣਾ ਤਾਂ ਥੋੜ੍ਹੇ ਰਕਬੇ ਦੇ ਵਿੱਚ ਟਰਾਇਲ ਕਰੋ, 110 ਦਾ ਵੀ ਥੋੜ੍ਹੇ ਰਕਬੇ ਦੇ ਵਿੱਚ ਟਰਾਇਲ ਕਰੋ। PR 126 ਆ ਜਿਹੜੀ, ਚਾਹੇ ਤੁਸੀਂ ਸਾਰੀ ਲਾ ਲਓ, ਇਹਦੇ ਬਾਰੇ ਕੋਈ ਆਪਾਂ ਨੂੰ ਉਹ ਨਹੀਂ, ਭੱਬਲ ਭੂਸਾ ਦੂਰ ਹੋ ਜਾਊਗਾ, ਖਰੀਦ ਤੁਹਾਡੀ 100% ਹੋਊਗੀ ਹੀ ਹੋਊਗੀ, ਕੋਈ ਨਾ ਕੋਈ ਹੱਲ ਆ ਜਿਹੜਾ ਉਹ ਸਰਕਾਰ ਕੱਢੂਗੀ। ਤਾਂ ਕਿਸਾਨ ਵੀਰੋ, ਤਿੰਨ ਵੈਰਾਈਟੀਆਂ ਦੀ ਜਿਹੜੀ ਮੈਂ ਤੁਹਾਨੂੰ ਦੱਸਤੀ ਪਨੀਰੀ ਦੀ, ਕਿਉਂਕਿ ਪਨੀਰੀ ਇਹਦੀ ਖਾਸ ਕਰਕੇ ਜਿਹੜਾ ਪਨੀਰੀ ਬੀਜਣ ਦਾ ਸਮਾਂ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। 30 ਕੁ ਦਿਨ ਦੀ ਪਨੀਰੀ ਤੁਸੀਂ PR 131 ਤੇ 110 ਦੀ ਲਾਓ, ਤੇ 126 ਦੀ ਪਨੀਰੀ ਕਿਸਾਨ ਵੀਰੋ 20 ਤੋਂ ਲੈ ਕੇ 30 ਦਿਨ ਦੇ, 25 ਤੋਂ ਲੈ ਕੇ 30 ਦਿਨ ਦੇ ਵਿੱਚ ਵਿੱਚ ਲਾਓ। ਤੇ ਡੇਟਾਂ ਤੁਸੀਂ ਜਿਹੜੇ ਹਿਸਾਬ ਨਾਲ ਤੁਸੀਂ ਝੋਨੇ ਦੀ ਬਿਜਾਈ ਕਰਨੀ ਆ, ਉੱਥੋਂ ਤੁਸੀਂ ਓਨੇ ਦਿਨ ਪਨੀਰੀ ਦੇ ਘਟਾ ਕੇ ਪਨੀਰੀ ਬੀਜ ਸਕਦੇ ਹੋ। ਕਿਸ ਤੋਂ ਪੁੱਛਣ ਦੀ ਜਾਂ ਦੱਸਣ ਦੀ ਬਾਹਲੀ ਲੋੜ ਨਹੀਂ ਹੁੰਦੀ ਇਹ ਕੰਮਾਂ ਵਾਸਤੇ, ਉਹ ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ। ਤੁਹਾਨੂੰ ਦੱਸਤਾ ਮੈਂ, ਪਹਿਲਾਂ ਤੁਸੀਂ ਟਾਈਮ ਦੇਖੋ ਕਿਹੜੇ ਟਾਈਮ 'ਤੇ ਲਾਉਣੀ ਆ, ਓਨੇ ਦਿਨ ਘਟਾ ਕੇ ਤੁਸੀਂ ਪਨੀਰੀ ਬੀਜ ਲਓ। ਤੇ ਉਮੀਦ ਆ ਕਿਸਾਨ ਵੀਰੋ, ਇਹ ਜਿਹੜੇ ਝੋਨੇ ਨੇ ਇਹਨਾਂ ਦੀਆਂ ਡੇਟਾਂ ਪਨੀਰੀ ਦੀਆਂ ਤੁਹਾਨੂੰ ਦੱਸਤੀਆਂ, ਤੇ ਸਵੇਰ ਸ਼ਾਮ ਆਪਾਂ ਤੁਹਾਡੇ ਨਾਲ ਇਹਦੀ ਵੀਡੀਓ ਜਿਹੜੀ ਝਾੜ ਦੀ PR 131 ਬਾਰੇ ਸਪੈਸ਼ਲ ਜ਼ਰੂਰ ਪਾਵਾਂਗੇ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਧੰਨਵਾਦ।